ਲਓ ਜੀ, ਇੱਕ ਆਪਣੇ ਕੋਲੇ ਹੋਰ ਨਗੀਨਾ ਆਇਆ ਹੈਗਾ ਅੱਜ। ਬਹੁਤ ਹੀ ਸੋਹਣੀ ਤੇ ਸਾਫ਼ ਸੁਥਰੀ ਕਾਰ ਆਈ ਹੈਗੀ, ਸਵਿਫਟ ਡਿਜ਼ਾਇਰ ਕਾਰ ਆਈ ਹੈ। ਅਲਾਏ ਵੀਲ ਵਗੈਰਾ ਗੱਡੀ ਦੇ ਲੱਗੇ ਹੋਏ ਨੇਗੇ, ਸਿਲਵਰ ਕਲਰ ਦੇ ਵਿੱਚ ਕਾਰ ਹੈਗੀ। ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋਗੇ, ਬਾ ਕਮਾਲ ਕੰਡੀਸ਼ਨ ਹੈਗੀ ਗੱਡੀ ਦੀ, ਬਹੁਤ ਹੀ ਸ਼ਾਨਦਾਰ ਕੰਡੀਸ਼ਨ ਹੈ ਦੋਸਤੋ। ਦੇਖ ਸਕਦੇ ਹੋ ਤੁਸੀਂ ਬੈਕ ਤੋਂ ਵੀ ਕਾਰ, ਬੈਕ ਤੋਂ ਵੀ ਦੇਖ ਸਕਦੇ ਹੋਗੇ, ਬਿਲਕੁਲ ਨਵੀਂ ਨਕੋਰ ਕਾਰ ਪਈ ਹੈਗੀ। ਕਿਸੇ ਪਾਸੇ ਇਦਾਂ ਨਹੀਂ ਹੈਗਾ ਕੋਈ ਸਕ੍ਰੈਚ ਵਗੈਰਾ ਹੋਊਗਾ। ਬੰਪਰਾਂ ਨੂੰ ਛੱਡ ਕੇ ਸਾਰੀ ਗੱਡੀ ਬੋਡੀ ਲਾਈਨ ਦੀ ਓਰੀਜਨਲ ਪੇਂਟ ਦੀ ਕਾਰ ਹੈਗੀ। ਲਓ ਜੀ, ਦੇਖ ਸਕਦੇ ਹੋ, ਇਧਰੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ। ਦੋਨੇ ਸਾਈਡਾਂ ਤੋਂ ਤੁਹਾਨੂੰ ਆਪਾਂ ਚੰਗੀ ਤਰ੍ਹਾਂ ਗੱਡੀ ਚੈੱਕ ਕਰਵਾਵਾਂਗੇ ਵੀ ਕਿਸੇ ਪਾਸੇ ਕੋਈ ਵੀ ਚੀਜ਼ ਰਹਿ ਨਾ ਜਾਵੇ ਦਿਖਾਉਣ ਕਣੀਓ। ਕਈ ਵਾਰੀ ਦੂਰੋਂ ਵੀਰ ਆਉਂਦੇ ਨੇਗੇ, ਕਿਸੇ ਵੀ ਤਰ੍ਹਾਂ ਦੀ ਆਪਾਂ ਕਹਿੰਦੇ ਵੀ ਜਾਣਕਾਰੀ ਅਧੂਰੀ ਨਾ ਰਹੇ। ਆ ਤੁਸੀਂ ਦੇਖ ਸਕਦੇ ਹੋਗੇ, ਚੈੱਕ ਕਰ ਸਕਦੇ ਹੋਗੇ ਕਾਰ ਨੂੰ। ਬਿਲਕੁਲ ਨਵੀਂ ਨਕੋਰ ਕਾਰ ਹੈਗੀ, ਜਿਹਨੂੰ ਆਪਾਂ ਨਵੀਂ ਕਾਰ ਕਹਿ ਦਿੰਦੇ ਹੈਗੇ, ਦੇਖ ਸਕਦੇ ਹੋਗੇ। ਬਾਕੀ ਆਪਾਂ ਵਿੱਚੋਂ ਵੀ ਇੰਟੀਰੀਅਰ ਚੈੱਕ ਕਰਵਾਵਾਂਗੇ ਕਾਰ ਦਾ। ਲਓ ਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਕਾਰ ਨੂੰ, ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਕਾਰ ਹੈ। ਕਿਸੇ ਵੀ ਪਾਸੇ ਇਦਾਂ ਨਹੀਂ ਹੈ ਕੋਈ ਸਕ੍ਰੈਚ ਮਿਲੂਗਾ ਤੁਹਾਨੂੰ। ਇਹੋ ਜਿਹੀਆਂ ਕਾਰਾਂ ਦੋਸਤੋ ਤੁਸੀਂ ਲੱਭਦੇ ਹੋਗੇ, ਆਪਾਂ ਤੁਹਾਡੇ ਵਾਸਤੇ ਲੱਭ ਲੱਭ ਕੇ ਲੈ ਕੇ ਆਉਣੇ ਹੈਗੇ। ਦੇਖ ਸਕਦੇ ਹੋ ਕੰਡੀਸ਼ਨ ਕਾਰ ਦੀ। ਬਾਕੀ ਰੀਡਿੰਗ ਵੀ ਆਪਾਂ ਚੈੱਕ ਕਰਵਾਵਾਂਗੇ। ਸਾਰਿਆਂ ਨੂੰ ਪਹਿਲਾਂ ਤੁਸੀਂ ਇੰਟੀਰੀਅਰ ਚੈੱਕ ਕਰੋ ਕਾਰ ਦਾ। ਨਵੇਂ ਸੀਟ ਕਵਰ ਨੇ ਕਿ ਕਾਰ ਦੇ, ਕਿਸੇ ਵੀ ਪਾਸੇ ਇਦਾਂ ਨਹੀਂ ਹੈਗਾ ਕੋਈ ਸੀਟ ਕਵਰ ਕਟਿਆ ਫਟਿਆ ਹੋਊਗਾ। ਨਵੇਂ ਬ੍ਰਾਂਡ ਨਿਊ ਸੀਟ ਕਵਰ ਨੇਗੇ, ਕਿਸੇ ਵੀ ਪੱਲੇ ਦੇ ਉੱਤੇ ਚਾਬੀ ਤੱਕ ਨਹੀਂ ਹੈਗੀ। ਬੈਕ ਦੀ ਗੱਲ ਕਰੀਏ ਆਪਾਂ, ਬੈਕ ਤੋਂ ਵੀ ਦਿਖਾ ਦਿੰਦੇ ਹਾਂ, ਬਿਲਕੁਲ ਨਵੇਂ ਨੇਗੇ ਕਵਰ ਤੇ ਜਾਲੀਆਂ ਵਗੈਰਾ ਲੱਗੀਆਂ ਹੋਈਆਂ ਨੇ ਕਾਰ ਦੇ ਵਿੱਚ। ਬਹੁਤ ਸ਼ੌਂਕੀਆ ਵੀਰ ਨੇ ਕਾਰ ਰੱਖੀ ਹੋਈ ਹੈਗੀ। ਆਹ ਦੇਖ ਸਕਦੇ ਹੋ ਤੁਸੀਂ ਕਾਰ ਦੀ ਕੰਡੀਸ਼ਨ, ਬਿਲਕੁਲ ਬ੍ਰਾਂਡ ਨਿਊ ਕਾਰ ਹੈਗੀ। ਲਓ ਜੀ, ਕਰੋ ਚੈੱਕ, ਛਿਆਸੀ ਹਜ਼ਾਰ ਅੱਠ ਸੌ ਤੇਈ ਕਿਲੋਮੀਟਰ ਗੱਡੀ ਵਿਦ ਰਿਕਾਰਡ ਹੁਣ ਤੱਕ ਚੱਲ ਚੁੱਕੀ ਹੈਗੀ। ਬਹੁਤ ਸ਼ਾਨਦਾਰ ਕਾਰ ਹੈਗੀ, ਫੈਮਿਲੀ ਕਾਰ ਹੈ ਦੋਸਤੋ, ਘਰੇ ਰੱਖਣ ਵਾਲੀ ਕਾਰ ਹੈਗੀ। ਜਿੱਦਾਂ ਦੀ ਆਪਾਂ ਕਾਰਾਂ ਲੱਭਦੇ ਹੈਗੇ, ਆਪਾਂ ਨੂੰ ਲੱਭਦੀਆਂ ਨਹੀਂ ਹੈਗੀਆਂ, ਆਪਾਂ ਤੁਹਾਡੇ ਵਾਸਤੇ ਲੱਭ ਕੇ ਲੈ ਕੇ ਆਉਣੇ ਹੈਗੇ। ਦੇਖ ਸਕਦੇ ਹੋ, ਕਿਸੇ ਵੀ ਪਾਸੇ ਤੁਹਾਨੂੰ ਕੋਈ ਚਾਬੀ ਲੱਗੀ ਨਹੀਂ ਮਿਲੂ ਹੈਗੀ ਕਾਰ ਦੇ, ਬਿਲਕੁਲ ਸਾਫ਼ ਇੰਟੀਰੀਅਰ ਦੀ ਕਾਰ ਹੈਗੀ ਆ, ਦੇਖ ਸਕਦੇ ਹੋਗੇ। ਲਓ ਜੀ, ਫਰੰਟ ਦੀ ਗੱਡੀ ਚੈੱਕ ਕਰ ਸਕਦੇ ਹੋ। ਫਰੰਟ ਫੱਟੀ ਤੋਂ ਤੁਸੀਂ ਸਾਰਿਆਂ ਨਾਲੋਂ ਪਹਿਲਾਂ ਫਰੰਟ ਫੱਟੀ ਚੈੱਕ ਕਰੋ ਜੀ ਗੱਡੀ ਦੇ, ਕਿਸੇ ਵੀ ਨਟ ਦੇ ਉੱਤੇ ਚਾਬੀ ਤੱਕ ਨਹੀਂ ਤੁਹਾਨੂੰ ਮਿਲੂਗੀ। ਐ ਤੇ ਏਜੰਸੀ ਵੱਲੋਂ ਜੋ ਵੀ ਨਟ ਲੱਗ ਕੇ ਆਏ ਨੇਗੇ, ਉਸ ਤੋਂ ਬਾਅਦ ਕੋਈ ਚਾਬੀ ਤੱਕ ਨਹੀਂ ਹੈਗੀ ਕਾਰ ਦੇ ਲੱਗੀ ਹੋਈ। ਐਪਰਨ ਚੈੱਕ ਕਰ ਸਕਦੇ ਹੋਗੇ, ਕੋਈ ਐਕਸੀਡੈਂਟ ਨਹੀਂ ਹੈਗੀ ਕਾਰ। ਹਰ ਇੱਕ ਚੀਜ਼ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੋਊਗੀ ਦੋਸਤੋ। ਆਹ ਤੁਸੀਂ ਚੈੱਕ ਕਰ ਸਕਦੇ ਹੋਗੇ, ਬਿਲਕੁਲ ਨਵੀਂ ਨਕੋਰ ਤੇ ਬ੍ਰੈਂਡ ਨਿਊ ਕਾਰ ਹੈਗੀ। ਹਜੇ ਤੱਕ ਸਟਿੱਕਰ ਤੱਕ ਨਹੀਂ ਗੱਡੀ ਦੇ ਲਹੇ ਹੈਗੇ, ਇੰਨੀ ਨਵੀਂ ਕਾਰ ਪਈ ਹੈਗੀ ਦੋਸਤੋ। ਕੱਲੀ ਕੱਲੀ ਚੀਜ਼ ਤੁਹਾਨੂੰ ਆਪਾਂ ਦਿਖਾਤੀ, ਬਾਕੀ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਾਰ ਦੀ ਕੰਡੀਸ਼ਨ ਤੋਂ ਵੀ ਕਿੱਦਾਂ ਦੀ ਕਾਰ ਹੈਗੀ। ਪੰਜਾਬ ਨੰਬਰ ਦੇ ਵਿੱਚ ਕਾਰ ਹੈਗੀ, ਦੂਜੇ ਨਾਂ ਦੀ ਕਾਰ ਹੈਗੀ ਦੋਸਤੋ, ਸੈਕੰਡ ਓਨਰ ਹੈਗੀ ਕਾਰ, ਦੋ ਹਜ਼ਾਰ ਤੇ ਪੰਦਰਾਂ ਮਾਡਲ ਦੀ ਕਾਰ ਹੈਗੀ। ਬਾਕੀ ਗੱਡੀ ਦਾ ਫੁੱਲ ਰਿਵਿਊ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਬਹੁਤ ਸੋਹਣੀ ਹੈ ਖੜਾਵੇ ਦੀ ਕਾਰ ਤੇ ਚਲਾਵੇ ਦੀ ਕਾਰ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈਗੀ ਦੋਸਤੋ ਆਪਣੀ।
ਰੰਗ ਪੇਂਟ ਦੀ ਵੀ ਗਾਰੰਟੀ ਹੈਗੀ ਆਪਣੇ, ਜੋ ਵੀ ਹੋਊਗਾ ਆਪਾਂ ਦੱਸ ਕੇ ਦੇਵਾਂਗੇ। ਬੰਪਰਾਂ ਨੂੰ ਛੱਡ ਕੇ ਕਿਸੇ ਵੀ ਪਾਸੇ ਕਲਮ ਨਹੀਂ ਹੈਗੀ ਗੱਡੀ ਦੇ, ਆਪਾਂ ਦੱਸ ਕੇ ਦੇਵਾਂਗੇ ਤੁਹਾਨੂੰ ਕੱਲੀ ਕੱਲੀ ਚੀਜ਼। ਅਲਾਏ ਵੀਲ ਗੱਡੀ ਦੇ ਲੱਗੇ ਹੋਏ ਨੇ। ਤੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਟਾਇਰਾਂ ਦੀ ਕੰਡੀਸ਼ਨ ਅੱਸੀ ਪੈਸੇ ਹੈਗੀ, ਅਲਾਏ ਵੀਲ ਬਿਲਕੁਲ ਨਵੇਂ ਨੇਗੇ ਤੇ ਬਹੁਤ ਹੀ ਸਾਫ਼ ਕੰਡੀਸ਼ਨ ਦੀ ਕਾਰ ਹੈਗੀ। ਜੇਕਰ ਗੱਲ ਕਰੀਏ ਰੇਟ ਬਾਰੇ, ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਏ ਆਪਾਂ ਨੇ ਕਾਰ ਦਾ ਰੇਟ ਰੱਖਿਆ, ਦੋ ਹਜ਼ਾਰ ਪੰਦਰਾਂ ਮਾਡਲ ਦਾ। ਕਿਤੋਂ ਵੀ ਨਹੀਂ ਮਿਲਦੀ ਦੋਸਤੋ ਤੁਹਾਨੂੰ, SEWAK D S W page ਦੇ ਉੱਤੋਂ ਮਿਲੂਗੀ ਕਾਰ ਇਹ। ਬਾਕੀ ਸਕਰੀਨ ਦੇ ਉੱਤੇ ਚੱਲ ਰਹੇ ਨੇ ਨੰਬਰ, ਜਲਦੀ ਤੋਂ ਜਲਦੀ ਤੁਸੀਂ ਕਨੈਕਟ ਕਰ ਸਕਦੇ ਹੋ ਤੇ ਆਪਣੇ ਨਾਲ ਗੱਲਬਾਤ ਕਰਕੇ ਰਾਬਤਾ ਕਾਇਮ ਕਰ ਸਕਦੇ ਹੋ ਤੇ ਗੱਡੀ ਦੇ ਮਾਲਕ ਬਣ ਸਕਦੇ ਹੋ। ਤੇ ਜੇ ਕਿਸੇ ਵੀ ਵੀਰ ਨੂੰ ਲੋਨ ਦੀ ਚਾਹਤ ਹੋਵੇ ਵੀ ਆਪਾਂ ਲੱਖ ਰੁਪਈਆ ਦੇ ਕੇ ਬਾਕੀ ਦਾ ਲੋਨ ਕਰਵਾ ਲਾਂਗੇ, ਤਾਂ ਆਪਾਂ ਲੋਨ ਦੀ ਸੁਵਿਧਾ ਵੀ ਉਪਲਬਧ ਹੈਗੀ ਦੋਸਤੋ ਆਪਣੇ ਕੋਲੇ, ਲੋਨ ਵੀ ਆਪਾਂ ਕਰਵਾ ਕੇ ਦੇ ਦਾਂਗੇ। ਲੱਖ ਰੁਪਈਆ ਦੇ ਕੇ ਬਾਕੀ ਦਾ ਲੋਨ ਹੋ ਜਾਊਗਾ, ਕਿਉਂਕਿ ਉੱਚੇ ਮਾਡਲ ਦੀ ਕਾਰ ਹੈਗੀ ਤੇ ਨਵੀਂ ਕਾਰ ਹੈ ਦੋਸਤੋ। ਸਾਰੇ ਸ਼ੀਸ਼ੇ ਵਗੈਰਾ, ਫਰੰਟ ਵਾਲਾ ਸ਼ੀਸ਼ਾ ਛੱਡ ਕੇ ਸਾਰੇ ਸ਼ੀਸ਼ੇ ਨਾਲ ਦੇ ਨੇ ਗੱਡੀ ਦੇ। ਫਰੰਟ ਵਾਲਾ ਸ਼ੀਸ਼ਾ ਵੀ ਏਜੰਸੀ 'ਚੋਂ ਪਿਆ ਹੋਇਆ ਹੈਗਾ ਦੋਸਤੋ, ਓਰੀਜਨਲ ਪਿਆ ਹੋਇਆ ਹੈਗਾ, ਵੱਟੀ ਲੱਗਣ ਕਾਰਨ ਸ਼ੀਸ਼ਾ ਚੇਂਜ ਹੋਇਆ ਹੋਇਆ, ਕਰੈਕਟ ਸੀਗਾ। ਬਾਕੀ ਸਾਰੀ ਗੱਡੀ ਨਵੀਂ ਹੈਗੀ। ਬਾਕੀ ਜਾਣਕਾਰੀ ਲੈਣ ਵਾਸਤੇ ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇ, ਜਦੋਂ ਮਰਜ਼ੀ ਤੁਸੀਂ ਫੋਨ ਕਰਕੇ ਆਪਣੇ ਨਾਲ ਗੱਲਬਾਤ ਕਰ ਸਕਦੇ ਹੋਗੇ। ਦੋ ਹਜ਼ਾਰ ਪੰਦਰਾਂ ਮਾਡਲ, ਸੈਕੰਡ ਓਨਰ, ਰੇਟ ਰਹਿਣ ਵਾਲੇ ਜੀ ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ। ਜਲਦੀ ਤੋਂ ਜਲਦੀ ਫੋਨ ਕਰਕੇ ਗੱਡੀ ਦੇ ਡੀਲ ਗੱਡੀ ਦੀ ਡੀਲ ਕਰੋ ਤੇ ਮਾਲਕ ਬਣੋ, ਜਲਦੀ ਤੋਂ ਜਲਦੀ ਘਰ ਲੈ ਕੇ ਜਾਓ ਜੀ।